ਇੱਕ ਬਹੁਤ ਰੌਲਾ ਚੱਲ ਰਿਹਾ ਹੈ। ਭਾਰਤ ਵਰਸ਼ ਦੀਆਂ ਕਿਤਾਬਾਂ ਵਿੱਚ ਨਾ ਇੱਕ ਬਚਨ ਲਿਖਿਆ ਗਿਆ ਹੈ, ਦਸਮ ਗ੍ਰੰਥ ਦਾ ਹੈ, ਮਹਾਕਾਲ ਕਾਲ ਕਾ ਆਰਾਧੀ। ਤੇ ਉਹਦੀ ਡੈਫੀਨੇਸ਼ਨ ਇਹ ਦੇ ਦਿੱਤੀ ਗਈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਿਵਜੀ ਦੀ ਆਰਾਧਨਾ ਕਰਦੇ ਸਨ। ਇਹ ਮੈਂ ਸ਼ੰਕਾ ਨਿਵਰਤ ਕਰ ਦਵਾਂ, ਅਲਫਾਜ਼ਾਂ ਦੇ ਵਿੱਚ ਕਮੀ ਕੋਈ ਨਹੀਂ, ਵਿਆਖਿਆ ਗਲਤ ਕੀਤੀ ਗਈ ਹੈ ਜੋ ਕਿਤਾਬਾਂ 'ਚ ਹੈ। ਇਹ ਅਲਫਾਜ਼ ਆਏ ਕਿੱਥੋਂ? ਬਚਿੱਤਰ ਨਾਟਕ ਹੈ। ਜੇ ਸਾਡੇ ਕੋਲ ਨਾ ਹੁੰਦਾ ਤੇ ਸ਼ਾਇਦ ਅਸੀਂ ਦਾਅਵਾ ਹੀ ਨਾ ਕਰ ਪਾਉਂਦੇ। ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕੀਨੋ ਬਡੋ ਕਲੂ ਮੈਂ ਸਾਕਾ। ਤਿਲਕ ਜੰਜੂ ਹਿੰਦੂਆਂ ਦੇ ਧਰਮ ਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਰੱਖਿਆ, ਤੋ ਖੰਡਨ ਤੇ ਕੀਤਾ ਹੀ ਨਹੀਂ ਜਾ ਸਕਦਾ ਦਸਮ ਬਾਣੀ ਦਾ। ਕਰ ਦਿਓਗੇ ਤੇ ਕੋਈ ਨਹੀਂ ਮੰਨੇਗਾ ਵੀ ਤੁਸੀਂ ਸਨਾਤਨ ਮਤ ਨੂੰ ਬਚਾਇਆ ਹੈ। ਬਚਨ ਨੇ ਅਬ ਮੈਂ ਆਪਣੀ Katha ਬਖਾਨੋ, ਤਪ ਸਾਧਤ ਜਿਹ ਬਿਦ ਮੋਹਿ ਆਨੋ। ਹਿਮ ਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਸਪਤ ਸ੍ਰਿੰਗ ਤਿਹ ਨਾਮ ਕਹਾਵਾ, ਪੰਡ ਰਾਜ ਜਿਹ ਜੋਗ ਕਮਾਵਾ। ਤਹ ਹਮ ਅਦਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਮੈਂ ਪਿਛਲੇ ਜਨਮ ਵਿੱਚ ਦੁਸ਼ਟ ਦਮਨ ਸਾਂ। ਮਾਤ ਲੋਕ ਤੇ ਜਿੱਥੇ ਹਿਮਕੁੰਟ ਹੈ, ਘੇਰੇ ਘੇਰੇ ਬਰਫ਼ ਹੈ, ਸੱਤ ਉੱਚੀਆਂ ਚੋਟੀਆਂ, ਮੈਂ ਆਪਣੇ ਨਿਰਗੁਣ ਸਰੂਪ ਵਾਹਿਗੁਰੂ ਦੀ ਆਰਾਧਨਾ 'ਚ ਸਾਂ। ਉਹਨੂੰ ਮਹਾਕਾਲ ਲਿਖਿਆ ਹੈ, ਉਹਦੇ ਮੈਂ ਗੀਤ ਗਾ ਰਿਹਾ ਸਾਂ। ਹੁਣ ਇਹ ਮਹਾਕਾਲ ਹੈ ਕੌਣ? ਕਹਿੰਦੇ ਇਹ ਬਿਦ ਕਰਤ ਤਪੱਸਿਆ ਭਇਓ ਦ્વੈਤੇ ਏਕ ਰੂਪ ਹੋਵੈ ਗਇਓ। ਮੈਂ ਤਪੱਸਿਆ ਕਰਦਾ ਮਹਾਕਾਲ ਦਾ ਹੀ ਰੂਪ ਹੋ ਗਿਆ। ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਬਿਦ ਜੋਗ ਸਾਧਨਾ ਸਾਧਾ। ਇਹ ਮਹਾਕਾਲ ਕੌਣ ਹੈ? ਅਲਖ, ਪਕੜ ਚ ਨਹੀਂ ਆਉਂਦਾ, ਅਕਾਲ ਪੁਰਖ। ਮੇਰੇ ਮਾਤਾ ਪਿਤਾ ਜਿਨ੍ਹਾਂ ਨੇ ਆਉਣ ਵਾਲੇ ਸਮੇਂ 'ਚ ਬਣਨਾ, ਭਾਵ ਗੁਰੂ ਤੇਗ ਬਹਾਦਰ ਤੇ ਮਾਤਾ ਗੁਜਰੀ ਵੀ ਉਹਦੀ ਆਰਾਧਨਾ ਕਰ ਰਹੇ ਸਨ। ਤਿੰਨ ਜੋ ਘਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਨਾ ਲਖੇ ਜਾਣ ਵਾਲੇ ਅਕਾਲ ਪੁਰਖ ਮਹਾਕਾਲ ਦੀ ਜਦੋਂ ਆਰਾਧਨਾ ਕੀਤੀ ਤੇ ਕਹਿੰਦੇ ਉਹ ਖੁਸ਼ ਹੋ, ਤੇ ਖੁਸ਼ ਹੋ ਕੇ ਕੀ ਆਖਿਆ? ਤਿੰਨ ਪ੍ਰਭ ਜਬ ਆਇਸ ਮੋਹਿ ਦੀਆ, ਤਬ ਹਮ ਜਨਮ ਕਲੂ ਮਹਿ ਲੀਆ। ਹੁਣ ਇੱਥੇ ਮਹਾਕਾਲੀ ਪ੍ਰਭ ਲਫ਼ਜ਼ ਆ ਗਿਆ। ਇਹ ਗੁਰੂ ਗੋਬਿੰਦ ਸਿੰਘ ਦੀ ਕਲਮ ਦੀ ਤਾਕਤ ਹੈ। ਇੱਕ ਹਸਤੀ ਲਈ ਹਜ਼ਾਰਾਂ ਨਾਮ ਲਿਖੇ ਨੇ, ਜਾਪ ਸਾਹਿਬ 'ਚ ਵੀ ਇਦਾਂ ਹੀ ਹੈ। ਕਹਿੰਦੇ ਪ੍ਰਭੂ ਨੇ ਮੈਨੂੰ ਹੁਕਮ ਕੀਤਾ, ਜਾਓ ਦੁਨੀਆ ਤੇ ਗੁਰੂ ਨਾਨਕ ਦੇ ਤਖਤ ਦੇ ਦਸਵੇਂ ਵਾਰਸ ਬਣਨਾ। ਚਿਤਨਾ ਭਇਓ ਹਮਰੋ ਆਵਨ ਕਹੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮਹਿ। ਮੈਂ ਕਿਹਾ, ਹੇ ਮਹਾਕਾਲ ਪ੍ਰਭੂ, ਮੈਂ ਤੁਹਾਡੇ ਤੋਂ ਦੂਰ ਨਹੀਂ ਹੋਣਾ। ਅੱਗੇ ਪਤਾ ਵਾਹਿਗੁਰੂ ਨੇ ਕੀ ਜਵਾਬ ਦਿੱਤਾ? ਜਬ ਪਹਿਲੇ ਹਮ ਸ੍ਰਿਸ਼ਟ ਬਨਾਈ, ਦੈਤ ਰਚੇ ਦੁਸ਼ਟ ਦੁਖਦਾਈ। ਕਹਿੰਦੇ ਦੁਸ਼ਟ ਦਮਨ, ਮੈਂ ਦੁਨੀਆ ਸਾਜੀ, ਮੈਂ ਦੈਂਤ ਬਣਾਏ, ਮੈਂ ਦੇਵਤੇ ਬਣਾਏ, ਆਪਣਾ ਹੀ ਨਾਮ ਜਪਾਈ ਗਏ, ਮੇਰਾ ਜਪਾਇਆ ਹੀ ਕਿਸੇ ਨੇ ਨਾ। ਹੁਣ ਇਹ ਮਹਾਕਾਲ ਸ਼ਿਵਜੀ ਨਹੀਂ ਹੈ, ਅਗਲੀਆਂ ਪੰਕਤੀਆਂ ਸਿੱਧ ਕਰਦੀਆਂ ਨੇ। ਉਹ ਜਿਹੜਾ ਮਹਾਕਾਲ ਜਿਹਦੀ ਆਰਾਧਨਾ ਗੁਰੂ ਗੋਬਿੰਦ ਸਿੰਘ ਕਰਦੇ ਨੇ, ਉਹ ਕਹਿ ਰਿਹਾ ਹੈ, ਮਹਾਦੇਵ ਅਚੁੱਤ ਕਹਿਵਾਇਓ, ਬਿਸਨ ਆਪ ਹੀ ਕੋ ਠਹਿਰਾਇਓ। ਮੈਂ ਦੇਵਤਿਆਂ ਚੋਂ ਇੱਕ ਮਹਾਨ ਦੇਵਤਾ ਪੈਦਾ ਕੀਤਾ, ਮਹਾਦੇਵ। ਤੋਂ ਸ਼ਿਵਜੀ ਨੂੰ ਮਹਾਦੇਵ ਆਖੀਦਾ ਹੈ। ਸਿੱਖ ਮਹਾਕਾਲ ਉਹਨੂੰ ਆਂਦੇ ਜੋ ਸਦੀਵੀ ਹੈ ਵਾਹਿਗੁਰੂ। ਕਹਿੰਦੇ ਮਹਾਦੇਵਾਂ ਦਾ ਮੈਂ ਅਚੁੱਤ ਹਾਂ, ਮੈਂ ਸਦੀਵੀ ਹਾਂ। ਵਾਹਿਗੁਰੂ ਆਂਦੇ ਮੈਂ ਬ੍ਰਹਮਾ ਨੂੰ ਭੇਜਿਆ, ਬ੍ਰਹਮਾ ਆਪ ਪਾਰ ਬ੍ਰਹਮ ਬਖਾਨਾ, ਪ੍ਰਭ ਕੋ ਪ੍ਰਭੂ ਨਾ ਕਿਨਹੂ ਜਾਣਾ। ਉਹ ਆਪ ਪਾਰ ਬ੍ਰਹਮ ਬਣ ਕੇ ਬਹਿ ਗਿਆ। ਸਭ ਤੇ ਆਪਣਾ ਨਾਮ ਜਪਾਇਓ, ਸਤਨਾਮ ਕਾਹੂ ਨਾ ਦ੍ਰਿੜਾਇਓ। ਸਾਰੇ ਸ਼ਿਵਜੀ ਬ੍ਰਹਮਾ ਆਪਣਾ ਹੀ ਨਾਮ ਜਪਾਉਂਦੇ ਰਹੇ, ਮੇਰਾ ਨਾਮ ਹੀ ਨਾ ਜਪਾਇਆ। ਜਾਓ ਗੁਰੂ ਗੋਬਿੰਦ ਰਾਏ ਬਣੋ, ਅਕਾਲ ਦਾ ਨਾਮ ਜਪਾਓ। ਹੁਣ ਇੱਥੇ ਮਹਾਕਾਲ ਸ਼ਿਵਜੀ ਨਹੀਂ ਹੈ, ਪਰਮਾਤਮਾ ਹੈ ਜੋ ਸਦੀਵੀ ਹੈ। ਮਹਾਕਾਲ, ਕਾਲ ਕਾ ਆਰਾਧੀ, ਕਾਲ ਕਾ ਵੀ ਕਾਲ ਕਰਨੇ ਵਾਲਾ ਮਹਾਕਾਲ ਵਾਹਿਗੁਰੂ, ਜਿਹਦੇ ਹੁਕਮ ਚ ਕਾਲ ਹੈ, ਜਿਹਦੇ ਹੁਕਮ ਚ ਕਾਲ ਪਾਏ ਬ੍ਰਹਮਾ ਬਬ ਧਰਾ, ਕਾਲ ਪਾਏ ਸਿਵਜੂ ਅਵਤਰਾ, ਕਾਲ ਪਾਏ ਕਰ ਬਿਸਨ ਪ੍ਰਕਾਸ਼ਾ, ਸਗਲ ਕਾਲ ਕਾ ਕੀਆ ਤਮਾਸ਼ਾ। ਸ਼ਿਵ ਬ੍ਰਹਮਾ ਮਹੇਸ਼ ਬਹੁਤ ਵੱਡੇ ਅਵਤਾਰ ਮਹਾਪੁਰਸ਼ ਹੋਏ ਨੇ, ਕੋਈ ਦੋ ਰਾਏ ਨਹੀਂ, ਪਰ ਤਿੰਨੇ ਪ੍ਰਭੂ ਦੇ ਅਧੀਨ ਨੇ ਔਰ ਉਸ ਪ੍ਰਭੂ ਨੂੰ ਮਹਾਕਾਲ ਆਖਿਆ। ਮਹਾਕਾਲ ਦੀ ਡੈਫੀਨੇਸ਼ਨ ਪਹਿਲਾ ਪੱਖ ਦੱਸ ਦਿੱਤਾ, ਕਾਲ ਦਾ ਵੀ ਕਾਲ ਹੈ। ਹਿੰਦੂ ਵੀਰ ਮਹਾਕਾਲ ਸ਼ਿਵਜੀ ਮਹਾਰਾਜ ਨੂੰ ਆਂਦੇ ਨੇ, ਕੋਈ ਦੋ ਰਾਏ ਨਹੀਂ। ਹੁਣ ਤੁਸੀਂ ਆਖੋਗੇ ਸਿੱਖ ਕਿਉਂ ਨਹੀਂ ਆਂਦੇ? ਪਿਤਾ ਲਫ਼ਜ਼ ਹੈ, ਤੁਸੀਂ ਆਪਣੇ ਪਿਤਾ ਲਈ ਵਰਤਦੇ ਹੋ, ਮੈਂ ਆਪਣੇ ਪਿਤਾ ਲਈ ਵਰਤਦਾ। ਇਸੇ ਤਰ੍ਹਾਂ ਪਾਕ ਲਫ਼ਜ਼ ਹੈ, ਹਿੰਦੀ 'ਚ ਪਾਕ ਸਾਲ ਰਸੋਈ ਘਰ ਲਈ ਵਰਤਿਆ ਜਾਂਦਾ ਹੈ, ਪਾਕ ਜਿੱਥੇ ਭੋਜਨ ਤਿਆਰ ਹੁੰਦਾ, ਪੱਕਦਾ। ਇਹੀ ਪਾਕ ਲਫ਼ਜ਼ ਫਾਰਸੀ 'ਚ ਪਵਿੱਤਰ ਲਈ ਆ ਜਾਂਦਾ, ਅੱਲਾਹ ਪਾਕੰ ਪਾਕ ਹੈ। ਇਹੀ ਪਾਕ ਲਫ਼ਜ਼ ਪੰਜਾਬੀ 'ਚ ਪਸ ਲਈ ਆਉਂਦਾ ਆ, ਜਿਹੜੀ ਜ਼ਖਮ 'ਚ ਪਸ ਪੈਂਦੀ ਹੈ, ਪਾਕ ਪੈਂਦੀ ਹੈ। ਅਲਫਾਜ਼ ਉਹੀ ਹੈ, ਅਰਥ ਬਦਲ ਗਏ। ਮਹਾਕਾਲ ਉਹੀ ਹੈ, ਹਸਤੀਆਂ ਬਦਲ ਗਈਆਂ। ਹਿੰਦੂ ਵੀਰ ਮਹਾਕਾਲ ਸ਼ਿਵਜੀ ਮਹਾਰਾਜ ਨੂੰ ਆਂਦੇ ਨੇ, ਸਿੱਖ ਮਹਾਕਾਲ ਅਕਾਲ ਪੁਰਖ ਨੂੰ ਆਂਦੇ ਨੇ ਜੋ ਸਦੀਵੀ ਹੈ। ਤੁਸੀਂ ਆਖੋਗੇ ਪਿੱਛੇ ਕਾਲ ਕਾ ਅਰਾਧੀ ਆਇਆ, ਅਰਾਧੀ ਇਸਤਰੀ ਲਿੰਗ ਹੈ, ਇਹਦਾ ਮਤਲਬ ਇੱਥੇ ਕਾਲਕਾ ਦੇਵੀ ਨੂੰ ਆਖਿਆ ਨਾ।
ਆਰਾਧੀ ਇਸਤਰੀ ਲਿੰਗ ਨਹੀਂ ਹੈ ਭਾਈ। ਪੂਜਾ ਕਰਨ ਵਾਲੇ ਨੂੰ ਕੀ ਆਂਦੇ ਹੋ? ਪੁਜਾਰੀ। ਤੇ ਬਿਹਾਰੀ ਲੱਗਣ ਨਾਲ ਪੁਜਾਰੀ ਕਿਤੇ ਔਰਤ ਥੋੜਾ ਬਣ ਗਈ। ਮੰਦਰ ਵਿੱਚ ਪੁਜਾਰੀ ਤੇ ਮਰਦ ਹੀ ਹੁੰਦਾ। ਬਾਣੀ ਆਂਦੀ ਹੈ, ਠਾਕੁਰ ਕਾ ਸੇਵਕ ਸਦਾ ਪੁਜਾਰੀ, ਪਾਠ ਕਰਨ ਵਾਲਾ ਪਾਠੀ। ਇਸੇ ਤਰ੍ਹਾਂ ਆਰਾਧਨਾ ਕਰਨ ਵਾਲਾ ਆਰਾਧੀ ਹੁੰਦਾ ਹੈ। ਸਾਸ ਸਾਸ ਪਾਰ ਬ੍ਰਹਮ ਆਰਾਧੀ, ਆਪਣੇ ਸਤਿਗੁਰ ਕੈ ਬਲ ਜਾਈ। ਜਿਹੜਾ ਨਾਮ ਜਪਦਾ ਹੈ ਉਹਨੂੰ ਨਾਮੀ ਕਹਿ ਦਿੰਦੇ ਨੇ। ਇਦਾਂ ਹੀ ਆਰਾਧਨਾ ਕਰਨ ਵਾਲੇ ਨੂੰ ਆਰਾਧੀ ਆਂਦੇ ਨੇ। ਗੁਰਦੇਵ ਨੂੰ ਪਤਾ ਸੀ ਲੋਕਾਂ ਭੁਲੇਖਾ ਖਾ ਜਾਣਾ, ਮਹਾਕਾਲ ਸ਼ਿਵਜੀ ਨੂੰ ਸਮਝ ਲੈਣਾ। ਕਹਿੰਦੇ ਮਹਾਦੇਵ ਕੋ ਕਹਿਤ ਸਦਾ ਸਿਵ, ਨਿਰੰਕਾਰ ਕਾ ਚੀਨਤ ਨਹਿ ਭਿਵ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹੇ ਤੇਤੀ। ਕਹਿੰਦੇ ਇੱਥੇ ਮਹਾਕਾਲ ਨੂੰ ਹੀ ਸ਼ਿਵਜੀ ਸਮਝ ਲਿਆ, ਅਸਲ ਨਿਰੰਕਾਰ ਦਾ ਭੇਦ ਨਹੀਂ ਜਾਣਦੇ। ਕਹਿੰਦੇ ਏਕ ਸਿਵ ਭਏ ਏਕ ਗਏ ਏਕ ਫਿਰ ਭਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਬ੍ਰਹਮਾ ਅਰ ਬਿਸ਼ਨ ਕੇਤੇ, ਵੇਦ ਔ ਪੁਰਾਨ ਕੇਤੇ, ਸਿਮਰਤ ਸਮੂਹਨ ਕੇ ਹੋਏ ਹੋਏ ਬਿਤਏ ਹੈ। ਇੱਥੇ ਸ਼ਿਵਜੀ ਆਏ ਚਲੇ ਗਏ, ਬ੍ਰਹਮਾ ਜੀ ਵਿਸ਼ਨੂੰ ਜੀ ਆਏ ਚਲੇ ਗਏ, ਸ੍ਰੀ ਕ੍ਰਿਸ਼ਨ ਮਹਾਰਾਜ ਆਏ, ਸ੍ਰੀ ਰਾਮਚੰਦਰ ਜੀ ਆਏ ਚਲੇ ਗਏ, ਬਹੁਤ ਦੇਵਤੇ ਗੁਰੂ ਪੀਰ ਆਏ ਚਲੇ ਗਏ, ਮੁਹੰਮਦ ਨਹੀਂ ਰਹੇ, ਜੀਸਸ ਨਹੀਂ ਰਹੇ, ਰਹਿੰਦਾ ਇੱਕੋ ਹੀ ਹੈ ਮਹਾਕਾਲ ਅਕਾਲ ਪੁਰਖ। ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਆਦ ਚ ਵੀ ਸੀ, ਅਸੀਂ ਨਾ ਵੀ ਰਹੇ, ਅੰਤ ਚ ਵੀ ਰਹੇਗਾ, ਉਹ ਮਹਾਕਾਲ ਹੈ। ਔਰ ਜੇ ਕੋਈ ਮੁਨਕਰ ਹੋਣਾ ਚਾਹਵੇ ਦਸਮ ਬਾਣੀ ਤੋਂ, ਅਕਾਲ ਤਖਤ ਦਾ ਰਹਿਤ ਮਰਿਆਦਾ ਦਾ ਖਰੜਾ, ਸਿੱਖ ਦੀ ਡੈਫੀਨੇਸ਼ਨ, ਸਿੱਖ ਦੀ ਤਾਰੀ ਲਿਖੀ ਹੈ, ਜੋ ਇਸਤਰੀ ਜਾਂ ਪੁਰਸ਼ ਇੱਕ ਅਕਾਲ ਪੁਰਖ ਤੇ ਭਰੋਸਾ ਰੱਖਦਾ ਹੈ, ਦਸਾਂ ਪਾਤਸ਼ਾਹੀਆਂ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਤੇ ਦਸਾਂ ਪਾਤਸ਼ਾਹੀਆਂ ਦੀ ਬਾਣੀ ਤੇ ਭਰੋਸਾ ਰੱਖਦਾ ਹੈ, ਖੰਡੇ ਬਾਟੇ ਦਾ ਅੰਮ੍ਰਿਤ ਛਕਦਾ ਹੈ, ਹੋਰ ਕਿਸੇ ਨੂੰ ਇਸ਼ਟ ਨਹੀਂ ਮੰਨਦਾ ਅਕਾਲ ਪੁਰਖ ਤੋਂ ਲਹਿਦਾ, ਉਹ ਸਿੱਖ ਹੈ। ਹੁਣ ਇੱਥੇ ਦਸਾਂ ਪਾਤਸ਼ਾਹੀਆਂ ਦੀ ਬਾਣੀ ਦੀ ਗੱਲ ਹੈ, ਚਾਹੇ ਉਹ ਗੁਰੂ ਗੋਬਿੰਦ ਸਿੰਘ ਦੀ ਬਾਣੀ, ਚਾਹੇ ਆਦਿ ਗ੍ਰੰਥ ਸਾਹਿਬ ਦੀ ਬਾਣੀ, ਚਾਹੇ ਦਸਮ ਗ੍ਰੰਥ ਦੀ ਬਾਣੀ, ਜਿਹੜਾ ਮੰਨੇਗਾ ਉਹੀ ਸਿੱਖ ਹੈ। ਤੋ ਗੁੰਮਰਾਹ ਨਹੀਂ ਹੋਣਾ। ਮਹਾਕਾਲ ਅਕਾਲ ਪੁਰਖ ਨੂੰ ਆਖਿਆ ਬਾਣੀ ਦੇ ਵਿੱਚ।